ਧਰਮ ਗ੍ਰੰਥ ਦੀ ਬੇਅਦਬੀ ਖਿਲਾਫ ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਪੰਜ ਸੌ ਸੱਤ ਦਿਨਾਂ ਯਾਨੀ ਕਰੀਬ ਸਤਾਰਾਂ ਮਹੀਨਿਆਂ ਤੋਂ ਸਮਾਣਾ ਦੇ ਇੱਕ ਚਾਰ ਸੌ ਫੁੱਟ ਉੱਚੇ ਟਾਵਰ ਤੇ ਚੜੇ ਗੁਰਜੀਤ ਸਿੰਘ ਦੇ ਹੱਕ ਵਿੱਚ ਗੁਰਦਾਸਪੁਰੀਏ ਵੀ ਆ ਗਏ ਹਨ। ਸਰਵ ਧਰਮ ਬੇਅਦਬੀ ਰੋਕ ਮੋਰਚਾ ਸਮਾਣਾ ਦੇ ਮੋਰਚਾ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਤੇ ਗੁਰਦਾਸਪੁਰ ਪਹੁੰਚਣ ਦੇ ਸਨਾਤਨ ਜਾਗਰਣ ਮੰਚ ਵਾਰਡ ਨੰਬਰ ਗਿਆਰਾਂ ਦੇ ਕੌਂਸਲਰ ਸਤਿੰਦਰ ਸਿੰਘ ਸਲਾਰੀਆ ਅਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਯੂਥ ਸੂਬਾ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਵੱਲੋਂ ਟਾਵਰ ਤੇ ਚੜੇ ਗੁਰਜੀਤ ਸਿੰਘ ਦੇ ਹੱਕ ਵਿੱਚ ਗੁਰਦਾਸਪੁਰ ਵਿੱਚ ਵੀ ਅਲਖ ਜਗਾਉਣ ਦਾ ਵਿਸ਼ਵਾਸ ਦਿਵਾਇਆ ਗਿਆ ਹੈ। ਇਸ ਸਬੰਧ ਵਿੱਚ ਗੁਰਦਾਸਪੁਰ ਵਿੱਚ ਵਿਸ਼ਾਲ ਮੋਟਰਸਾਈਕਲ ਰੈਲੀ ਦਾ ਉੱਨੀ ਫਰਵਰੀ ਨੂੰ ਆਯੋਜਨ ਕਰਨ ਦਾ ਫੈਸਲਾ ਕੀਤਾ ਗਿਆ ਹੈ, ਜਿਸ ਵਿੱਚ ਹਿੱਸਾ ਲੈਣ ਲਈ ਸ਼ਹਿਰ ਦੀਆਂ ਤਮਾਮ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਨਾਲ ਸੰਪਰਕ ਕਰਨ ਦੀ ਮੁਹਿੰਮ ਵੀ ਸ਼ੁਰੂ ਕਰ ਦਿੱਤੀ ਗਈ ਹੈ। ਮੋਟਰਸਾਈਕਲ ਰੈਲੀ ਤੋਂ ਬਾਅਦ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਾਏਗਾ, ਜਿਸ ਵਿੱਚ ਕਿਸੇ ਵੀ ਧਰਮ ਜਾਂ ਧਰਮ ਗ੍ਰੰਥ ਦੀ ਬੇਅਦਬੀ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਰੱਖੀ ਜਾਏਗੀ ਅਤੇ ਹੌਲੀ-ਹੌਲੀ ਇਹ ਮੁਹਿੰਮ ਪੂਰੇ ਪੰਜਾਬ ਵਿੱਚ ਛੇੜੀ ਜਾਏਗੀ। ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Gurdaspur.
ਅ, ਮੈਂ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣਾ। ਜੋ ਸਾਡਾ ਮੋਰਚਾ ਜਿਹੜਾ ਅੱਜ ਪੰਜ ਸੌ ਸੱਤ ਦਿਨ ਹੋ ਗਏ, ਭਾਈ ਗੁਰਜੀਤ ਸਿੰਘ ਜਿਹੜੇ ਨੇ ਕਿ ਟਾਵਰ ਤੇ ਬੈਠੇ ਹੋਏ ਨੇ ਕਿ ਜਿਹੜੇ ਪਵਿੱਤਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ, ਉਹਨਾਂ ਦੇ ਵਾਸਤੇ ਜਿਹੜਾ ਸਖਤ ਕਾਨੂੰਨ ਜਿਹੜਾ ਪੰਜਾਬ ਸਰਕਾਰ ਬਣਾਉਣ ਜਾ ਰਹੀ ਸੀ ਜੁਲਾਈ ਮਹੀਨੇ 'ਚ, ਪਰ ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ। ਅੱਜ ਸਾਡੇ ਵੀਰ ਅ, ਸਨਾਤਨ ਜਾਗਰਣ ਮੰਚ ਵਾਲੇ, ਇਹਨਾਂ ਤੱਕ ਅਸੀਂ ਪਹੁੰਚੇ ਕਿਉਂਕਿ ਬੜੇ ਸ਼ਾਰਟ ਨੋਟਿਸ ਤੇ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਕਿ ਇਸ ਏਰੀਆ ਦੇ ਵਿੱਚ ਵੀ ਇਸ ਮਿਸ਼ਨ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਇੱਕ ਸਰਬ ਧਰਮ ਬੇਅਦਬੀ ਰੋਕੂ ਮੋਟਰਸਾਈਕਲ ਮਾਰਚ ਜਿਹੜਾ ਉਹਦਾ ਆਯੋਜਨ ਜਿਹੜਾ ਉੱਨੀ ਤਰੀਕ ਨੂੰ ਵੀਰਵਾਰ ਕੀਤਾ ਜਾ ਰਿਹਾ, ਜੋ ਕਿ ਅ, ਸੰਤ ਬਾਬਾ ਟਹਿਲ ਸਿੰਘ ਗੁਰਦੁਆਰਾ ਸਾਹਿਬ ਦੇ ਵਿਖੇ ਸਾਰੇ ਆਪਾਂ ਇਕੱਠੇ ਹੋਵਾਂਗੇ ਤੇ ਉੱਥੋਂ ਮਾਰਚ ਕਰਦੇ ਹੋਏ ਆਪਾਂ ਕਾਹਨੂੰਵਾਨ ਚੌਕ ਮੰਦਿਰ ਤੱਕ, ਮਾਈ ਦਾ ਤਲਾਬ ਮੰਦਿਰ, ਉੱਥੇ ਪੜਾਅ ਹੋਏਗਾ। ਫਿਰ ਚੱਲਦੇ ਹੋਏ ਸਿੰਘ ਸਭਾ ਗੁਰਦੁਆਰਾ ਸਾਹਿਬ ਤੇ ਫਿਰ ਡੀਸੀ ਆਫਿਸ ਜਾ ਕੇ ਮੰਗ ਪੱਤਰ ਦਿੱਤਾ ਜਾਏਗਾ। ਸੋ ਇੱਕ ਬੜਾ ਹੀ ਸੈਂਸਿਟਿਵ ਇਸ਼ੂ ਹੈ ਜਿਹੜਾ ਪੰਜਾਬ ਦੇ ਵਿੱਚ ਬੇਅਦਬੀਆਂ ਦਾ, ਜਿਹੜਾ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਜਿਹੜਾ ਸਾਡਾ ਇੱਕ ਬੜਾ ਦੁਖਦਾਈ ਪਹਿਲੂ ਹੈ। ਹਰ ਕੋਈ ਦੁਖੀ ਹੈ ਇਸ ਤੋਂ, ਪਰ ਇਹਦਾ ਰੋਕਥਾਮ ਦੇ ਵਾਸਤੇ ਕਾਨੂੰਨ ਬਣਨਾ ਚਾਹੀਦਾ ਹੈ। ਸੋ ਇਸ ਵਾਸਤੇ ਅਸੀਂ ਸਾਰੇ ਅੱਜ ਕੋਸ਼ਿਸ਼ ਕਰ ਰਹੇ ਹਾਂ।
ਕਿੰਨੇ ਦਿਨ ਹੋ ਗਏ ਉਹਨਾਂ ਨੂੰ ਟਾਵਰ ਤੇ ਚੜੇ ਹੋਏ ਔਰ ਮੰਗ ਕੀ ਹੈ? ਹੋਰ ਬੇਅਦਬੀ ਤੋਂ ਇਲਾਵਾ ਹੋਰ ਕੀ ਮੰਗ ਹੈ?
ਇੱਕੋ ਹੀ ਮੰਗ ਹੈ ਜੀ, ਪੰਜ ਸੌ ਸੱਤ ਦਿਨ ਹੋ ਗਏ ਜੀ, ਸੋਲਾਂ ਮਹੀਨੇ ਪੂਰੇ ਹੋ ਚੁੱਕੇ, ਸੋਲਾਂ ਮਹੀਨੇ, ਸਤਾਰਵਾਂ ਮਹੀਨਾ ਚੱਲਦਾ ਪਿਆ ਹੈ। ਸੋ ਮੈਂ ਸਮਝਦਾ ਕਿ ਇਹ ਸਰਕਾਰ ਦੀ ਅਣਗਹਿਲੀ ਹੈ ਜਿਹੜਾ ਇਸ ਚੀਜ਼ ਨੂੰ ਇੰਨਾ ਪਿੱਛੇ ਸੁ- ਸੁੱਟਾ।
ਪ੍ਰਸ਼ਾਸਨ
ਉਹਨਾਂ ਦੀ ਮੰਗ ਹੀ ਇੱਕੋ ਵੀ ਕਾਨੂੰਨ ਬਣਾ ਦਿਓ, ਮੈਂ ਆਪੇ ਥੱਲੇ ਆ ਜਾਂਦਾ। ਉਹ ਕਿਸੇ ਨੂੰ ਡਿਸਟਰਬ ਨਹੀਂ ਕਰਦੇ ਪਏ, ਸ਼ਾਂਤਮਈ ਸੰਘਰਸ਼ ਚੱਲਦਾ ਪਿਆ, ਇੱਕ ਸਾਈਡ ਤੇ ਬੈਠੇ ਨੇ ਟਾਵਰ ਤੇ। ਹੁਣ ਅ, ਇੰਨੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਸਹੇੜੀਆਂ ਹੋਈਆਂ ਨੇ, ਇੱਥੋਂ ਤੱਕ ਕਿ ਉਹਨਾਂ ਦੀ ਹਾਈਟ ਛੇ ਫੁੱਟ ਆ, ਜਗ੍ਹਾ ਖੜੋਣ ਦੀ ਹੈ ਨਹੀਂ ਪੂਰੀ, ਉਹਨਾਂ ਨੂੰ ਕੁੱਬ ਪੈ ਚੁੱਕਾ ਹੈ।
ਉਹਨਾਂ
ਲੱਗਦਾ ਨਹੀਂ ਹੈ ਕਿ ਜੇ ਬੇਅਦਬੀ ਦੇ ਖਿਲਾਫ ਕਾਨੂੰਨ ਬਣੇ ਤੇ ਸਾਰਿਆਂ ਨੂੰ ਸੌਖ ਹੋਏਗੀ, ਬਲਕਿ ਪ੍ਰਸ਼ਾਸਨ ਨੂੰ ਔਰ ਪੁਲਿਸ ਨੂੰ ਵੀ ਸੌਖ ਹੋਏਗੀ, ਕਿਉਂਕਿ ਆਮ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਹਰ ਧਰਮ ਵਿੱਚ ਹੁੰਦੀਆਂ?
ਬਿਲਕੁਲ ਜੀ, ਇਹਦੇ ਵਿੱਚ ਤਾਂ ਮੈਂ ਸਮਝਦਾ ਸਰਕਾਰ ਨੂੰ ਤਾਂ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ ਸੀ। ਸਾਡੀ ਮਤਲਬ ਪੁਲਿਸ ਪ੍ਰਸ਼ਾਸਨ ਡੀਜੀ ਸਾਹਿਬ ਦੇ ਨਾਲ, ਏਡੀਜੀਪੀ ਸਾਹਿਬ, ਲਾਅ ਐਂਡ ਆਰਡਰ ਜਿਹੜੇ ਸਾਰਿਆਂ ਦੇ ਨਾਲ ਮੀਟਿੰਗਾਂ ਹੋਈਆਂ ਨੇ। ਇਹਦੇ ਵਾਸਤੇ ਪ੍ਰਸ਼ਾਸਨ ਦੇ ਵਾਸਤੇ ਤਾਂ ਬਹੁਤ ਇੱਕ ਵਧੀਆ ਉਹਨਾਂ ਨੂੰ ਹੋਏਗਾ ਵੀ ਹਾਂ ਅਸੀਂ ਕੋਈ ਸਹੀ ਮਸਲਾ ਕੀ ਬਣ ਜਾਂਦਾ ਹੈ ਕਿ ਜਦੋਂ ਬੇਅਦਬੀ ਹੋ ਜਾਂਦੀ ਹੈ ਤੇ ਸਜ਼ਾ ਨਾ ਹੋਣ ਕਰਕੇ। ਹੁਣ ਮਲਕਾ ਕੇਸ ਸੀਗਾ, ਸੱਤ ਸਾਲ ਕੇਸ ਚੱਲੇ ਆ, ਪੰਜ ਬੰਦੇ ਕਨਵਿਕਟ ਹੋਏ, ਮੌਕੇ ਤੇ ਉਹਨਾਂ ਨੂੰ ਤਿੰਨ ਤਿੰਨ ਸਾਲ ਦੀ ਮੈਕਸਿਮਮ ਸਜ਼ਾ ਕਾਨੂੰਨ ਦੀ ਉਹ ਮਿਲੀ, ਮੌਕੇ ਤੇ ਜ਼ਮਾਨਤ ਮਿਲ ਗਈ ਤੇ ਨਾਲ ਸਿਕਿਉਰਿਟੀ ਮਿਲ ਗਈ। ਸਤਾਰਾਂ ਗਨਮੈਨ ਮਿਲੇ ਹੋਏ ਨੇ ਜੀ ਉਹਨਾਂ ਨੂੰ। ਉਹਨਾਂ ਦੀ ਲੇਡੀਜ਼ ਵੀ ਜਿਹੜੀਆਂ ਪਾਥੀਆਂ ਪੱਥਣ ਵੀ ਜਾਂਦੀਆਂ, ਉਹਨਾਂ ਦੇ ਨਾਲ ਵੀ ਸਿਕਿਉਰਿਟੀ ਹੁੰਦੀ ਹੈ। ਸੋ ਦੇਖੋ ਇਹ ਕਿੱਡਾ ਵੱਡਾ ਦੁਖਾਂਤ ਤੇ ਉਹਦੀ ਸੈਲਰੀ ਅਸੀਂ ਤੁਸੀਂ ਲੋਕ ਦੇ ਰਹੇ ਹਾਂ। ਸੋ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਾਸਤੇ ਕਰੜੀ ਸਜ਼ਾ ਹੋਏ, ਇਸ ਵਾਸਤੇ ਇਹ ਸਾਰੀ ਮੁਹਿੰਮ ਜਿਹੜੀ ਹੈ ਉਹ ਚੱਲਦੀ ਪਈ ਹੈ।
ਜਿਸ ਤਰ੍ਹਾਂ ਕਿ ਅੱਜ ਭਾਈ ਸਾਹਿਬ ਸਾਡੇ ਕੋਲ ਆਏ ਨੇ, ਇਹਨਾਂ ਨੇ ਪੂਰੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਭਾਈ ਗੁਰਜੀਤ ਸਿੰਘ ਹਰਾਂ ਨੂੰ ਪੰਜ ਸੌ ਸੱਤ ਦਿਨ ਹੋ ਗਏ ਨੇ। ਇੱਕ ਸਰਕਾਰ ਦੇ ਅੱਗੇ ਕਾਨੂੰਨ ਬਣਾਉਣ ਵਾਸਤੇ ਮੰਗ ਰੱਖੀ ਹੈ ਔਰ ਇਹ ਜਿਹੜਾ ਕਾਨੂੰਨ ਆ ਇਹ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਸਰਵ ਧਰਮ ਵਾਸਤੇ ਕਾਨੂੰਨ ਆ। ਗੀਤਾ, ਕੁਰਾਨ, ਬਾਈਬਲ ਔਰ ਗੁਰੂ ਗ੍ਰੰਥ ਸਾਹਿਬ ਤੇ ਬਣਾਉਣ ਵਾਸਤੇ ਆ ਵੀ ਜਿਹੜਾ ਵੀ ਇਹਨਾਂ ਮਤਲਬ ਗ੍ਰੰਥਾਂ ਦੀ ਬੇਅਦਬੀ ਕਰਦਾ ਵਾ ਉਹਦੇ ਵਾਸਤੇ ਇੱਕ ਸਖਤ ਸਜ਼ਾ ਦਾ ਜਿਹੜਾ ਵਾ ਕਾਨੂੰਨ ਬਣਾਉਣ ਵਾਸਤੇ ਆ। ਔਰ ਮੈਂ ਅੱਜ ਇਹਨਾਂ ਨੂੰ ਮਿਲੇ ਆ ਔਰ ਇਹਨਾਂ ਦੇ ਵਿਚਾਰ ਸੁਣੇ ਆ ਔਰ ਇਹਨਾਂ ਨੂੰ ਇਹ ਆਸ਼ਵਾਸਨ ਦਿੰਨੇ ਆ ਵੀ ਅਸੀਂ ਜਿਹੜਾ ਉੱਨੀ ਤਰੀਕ ਨੂੰ ਇਹਨਾਂ ਨੇ ਕਾਰਜਕ੍ਰਮ ਉਲੀਕਿਆ, ਇਹਨਾਂ ਨੇ ਨਹੀਂ, ਜਿਹੜਾ ਅਸੀਂ ਉਲੀਕਿਆ ਕਾਰਜਕ੍ਰਮ, ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲਵਾਂਗੇ। ਔਰ ਇਹ ਸਰਕਾਰ ਦੇ ਕੋਲੋਂ ਜਿਸ ਤਰ੍ਹਾਂ ਕਿ ਅਗਲੇ ਸਾਲ ਇਲੈਕਸ਼ਨ ਨੇ, ਉਹਦੇ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਤੇ ਦਬਾਅ ਪਾ ਕੇ ਇਹ ਕਾਨੂੰਨ ਜਿਹੜਾ ਵਾ ਜਲਦੀ ਤੋਂ ਜਲਦੀ ਪਾਸ ਹੋਵੇ। ਸਰਕਾਰਾਂ ਨੇ ਕੋਈ ਆਪਣੇ ਕਾਨੂੰਨ ਬਣਾਉਣੇ ਹੁੰਦੇ ਨੇ ਤੇ ਇੱਕ ਮਿੰਟ ਨਹੀਂ ਲੱਗਦਾ, ਦੋਵਾਂ ਮਿੰਟਾਂ 'ਚ ਹੀ ਉਹ ਕਾਨੂੰਨ ਪਾਸ ਵੀ ਹੋ ਜਾਂਦੇ ਨੇ। ਤੇ ਇਹ ਜਿਹੜਾ ਕਾਨੂੰਨ ਆ ਇਹ ਸਰਵ ਧਰਮ ਵਾਸਤੇ ਕਾਨੂੰਨ ਹੈ, ਇਹਨੂੰ ਜਲਦੀ ਤੋਂ ਜਲਦੀ ਪਾਸ ਕੀਤਾ ਜਾਵੇ।